ਚੱਲ ਪਰੇ ਹੋ, ਜਾਣ ਦੇ ਮੈਨੂੰ, ਕੋਈ ਕੰਮ ਕਰਨ ਦੇ।
ਮਾਸੀ, ਮੈਨੂੰ ਪਤਾ ਜਿੰਨਾ ਤੂੰ ਘਰ ਜਾ ਕੇ ਟੁਕ ਟੁਕ ਕਰਨਾ, ਉਹ ਇੱਥੇ ਤੇ ਟੁਕ ਟੁਕ ਹੋ ਨਹੀਂ ਸਕਿਆ, ਘਰ ਤੂੰ ਸਵਾਹ ਟੁਕ ਟੁਕ ਕਰਨਾ ਵਾ। ਸ਼ੇਖੀ ਬਾਜ ਨਾ ਹੋਵੇ ਤੇ।
ਨਹੀਂ, ਤੁਸੀਂ ਮਾਸੀ ਨੂੰ ਕਾਹਦੇ ਵਾਸਤੇ ਸੱਦਿਆ ਕਿ ਮੇਰੀ ਜ਼ਬਾਨ ਵੱਢ ਦਿਓ? ਮੇ- ਮੇਰੀ ਜ਼ਬਾਨ ਸੁਧਾਰਨ ਵਾਸਤੇ ਸੱਦਿਆ?
ਨਹੀਂ, ਮੈਂ ਕਦੋਂ ਸੱਦਿਆ?
ਕਿਹੜੀ ਜ਼ਬਾਨ ਚਲਾਨੀ ਆ ਮੈਂ? ਟੱਬਰ ਤੁਹਾਡਾ ਮੈਂ ਸਾਂਭਾ, ਧੀ ਤੁਹਾਡੀ ਦੇ ਆਏ ਦਿਨ ਨਖਰੇ ਮੈਂ ਸਾਂਭਾ, ਰੋਟੀਆਂ ਮੈਂ ਪਕਾ ਪਕਾ ਦੇਵਾਂ, ਤੇ ਹਾਲੇ ਵੀ ਤੁਹਾਨੂੰ ਸ਼ਾਂਤੀ ਨਹੀਂ ਆਉਂਦੀ।
ਪੂਜਾ, ਤੂੰ ਬੋਲਦੀ ਕਿਵੇਂ ਪਈ ਹੈ ਮੇਰੇ ਨਾਲ? ਹੈ?
ਮੈਂ ਸਹੀ ਬੋਲਦੀ ਪਈ ਆ।
ਹਾਂ।
ਜ਼ਿਆਦਾ ਹੀ ਤੁਹਾਨੂੰ ਹੈਗਾ ਨਾ ਤੇ ਆਪਣਾ ਬੋਰੀ ਬਿਸਤਰ ਗੋਲ ਕਰੋ ਤੇ ਮਾਸੀ ਦੇ ਨਾਲ ਹੀ ਤੁਰਦੇ ਬਣੋ।
ਕਿਉਂ, ਮੈਂ ਕਿਉਂ ਜਾਵਾਂ? ਕਿਉਂ ਜਾਵਾਂ? ਘਰ ਬਾਰ ਛੱਡ ਕੇ ਮੈਂ ਕਿਉਂ ਜਾਵਾਂ?
ਘਰ ਬਾਰ ਛੱਡ ਕੇ ਤੇ ਜੇ ਇੰਨਾ ਹੀ
ਹਾਂ, ਸਾਰਾ ਕੁਝ ਮੇਰਾ ਹੈ ਹਜੇ।
ਜੇ ਇੰਨਾ ਹੀ ਹੈਗਾ ਨਾ ਤੇ ਚੁੱਪ ਕਰਕੇ ਆਰਾਮ ਨਾਲ ਬਵੋ।
ਹਾਂ,
ਆਏ ਵੱਡੇ ਮਾਸੀ ਨੂੰ ਸੱਦ ਲਿਆ।
ਤੇ ਆਰਾਮ ਨਾਲ ਹੀ ਬੈਠੀ ਆ, ਤੇਰੇ ਵਾਂਗੂ ਥੋੜਾ ਫੂ ਫੂ ਕਰਦੀ ਫਿਰਨੀ ਆ, ਜਿਵੇਂ ਤੂੰ ਵੀ ਬੋਲਦੀ ਆ ਆ ਕੇ।
ਅੱਛਾ,
ਹੂੰ।
ਮੈਂ ਬੋਲਦੀ ਆ ਨਾ ਤੇ ਫਿਰ ਇੰਜ ਕਰੋ।
ਨਹੀਂ ਤੇ ਹੋਰ ਕੀ ਕਰਦੀ ਪਈ ਹੈ? ਤੈਨੂੰ ਮੈਂ ਕੋਈ ਚੰਗੀ ਮਾੜੀ ਕਹੀ ਹੈ? ਤੈਨੂੰ ਮੈਂ ਕੁਛ ਕਿਹਾ ਹੈ?
ਵਾਹ ਜੀ ਵਾਹ, ਮਾਸੀ ਤੱਕ ਤੇ ਤੁਸੀਂ ਮੇਰੀ ਜ਼ਬਾਨ ਵਢਾਉਣ ਨੂੰ ਸੱਦ ਲਿਆ, ਉਹ ਚਾਚੀ ਨੂੰ ਤੁਸੀਂ ਚੁਗਲੀਆਂ ਕਰਨ ਵਾਸਤੇ ਸੱਦ ਲੈਂਦੇ ਜੇ।
ਹੂੰ।
ਚੰਗੀ ਮਾੜੀ ਤਾਂ ਹਲੇ ਤੁਸੀਂ ਕੋਈ ਕਹੀ ਹੋਈ ਨਹੀਂ। ਤੇ ਜਾਂ ਇੰਜ ਕਰੋ ਹਾਂ, ਮੈਂ ਆਪਣਾ ਬੋਰੀ ਬਿਸਤਰ ਬੰਨ ਕੇ ਤੇ ਅੱਡ ਹੋ ਜਾਨੀ ਆ।
ਤੂੰ ਅੱਡ ਹੋ ਜਾਏਂਗੀ?
ਹਾਂ,
ਕਿਹਦੇ ਨਾਲ ਅੱਡ ਹੋਣਾ ਈ? ਮੇਰੇ ਨਾਲ?
ਤੁਹਾਡੇ ਨਾਲ ਹੀ ਅੱਡ ਹੋਣਾ।
ਕਿਉਂ, ਕਿਹੜੀ ਗੱਲੋਂ? ਆਪਣਾ ਘਰ ਛੱਡ ਕੇ ਤੂੰ ਕਿਉਂ ਜਾਏਂਗੀ?
ਨਹੀਂ, ਤੁਹਾਡੇ ਕੋਲ ਤਾਂ ਸਹੇਲੀਆਂ ਵਾਧੂ ਐ, ਕਦੀ ਚਾਚੀ ਨੂੰ ਸੱਦ, ਕਦੀ ਤਾਈ ਨੂੰ ਸੱਦ, ਕਦੀ ਮਾਸੀ ਨੂੰ ਸੱਦ। ਨਾ ਹੋਇਆ ਤੇ ਫੋਨ ਤੇ ਚੁਗਲੀਆਂ ਕਰ ਕਰ ਸੋਨੀਆ ਤੁਰੀ ਜਾਂਦੀ ਐ, ਤੇ ਆਪੇ ਉਹ ਤੁਹਾਨੂੰ ਸਾਂਭ ਲੈਣਗੀਆਂ ਤੇ ਤੁਹਾਡੇ ਘਰ ਨੂੰ ਵੀ ਸਾਂਭ ਲੈਣਗੀਆਂ।
ਨਾ ਮੇਰੀ ਗੱਲ ਸੁਣ, ਤੇ ਜੇ ਤੂੰ ਚਲੀ ਜਾਏਂਗੀ ਤੇ ਮੈਂ ਤਾਨੇ ਮਿਹਣੇ ਕਿਹਨੂੰ ਦਿਆਂਗੀ? ਕਿਹਦੇ ਨਾਲ ਲੜਾਂਗੀ?
ਅੱਛਾ, ਨੂੰਹ ਬਸ ਤਾਨੇ ਮਿਹਣੇ ਸੁਣਨ ਵਾਸਤੇ ਹੁੰਦੀ ਐ ਤੇ ਲੜਨ ਵਾਸਤੇ ਹੁੰਦੀ ਐ?
ਤੇ ਹੋਰ ਕੀ, ਤਾਂ ਹੀ ਤੇ ਘਰ 'ਚ ਰੌਣਕ ਲੱਗੀ ਰਹਿੰਦੀ। ਐਵੇਂ ਥੋੜਾ ਕਹਿੰਦੇ ਨੇ, ਜਿੱਥੇ ਦੋ ਭਾਂਡੇ ਹੁੰਦੇ ਨੇ ਖੜਕਦੇ ਹੀ ਹੁੰਦੇ ਨੇ। ਇਹਦਾ ਮਤਲਬ ਇਹ ਥੋੜਾ ਹੁੰਦਾ ਕਿ ਭਾਂਡੇ ਨੂੰ ਚੁੱਕ ਕੇ ਬਾਹਰ ਹੀ ਸੁੱਟ ਦਿਓ।
ਹਾਂ, ਤੇ ਭਾਂਡੇ ਨੂੰ ਖੜ ਖੜ ਕਰਕੇ ਬਾਹਰ ਬਦਨਾਮ ਭਾਵੇਂ ਕਰ ਦਿਓ।
ਤੇ ਕੋਈ ਗੱਲ ਨਹੀਂ ਬਦਨਾਮ, ਫਿਰ ਕੀ ਹੋ ਗਿਆ? ਸਾਡੇ ਕਿਹੜਾ ਪਹਿਲੇ ਝੰਡੇ ਲੱਗੇ ਸੀ ਜਿਹੜੇ ਹੁਣ ਲੈ ਚੱਲੇ ਨੇ?
ਹਾਂ, ਤੇ ਤਾਂ ਤਾਂ ਹੀ ਤੇ ਮੈਂ ਕਿਹਾ ਜਾਂ ਤੇ ਮੈਂ ਅੱਡ ਹੋ ਜਾਨੀ ਆ ਤੇ ਜਾਂ ਤੁਸੀਂ ਆਪਣਾ ਬੋਰੀ ਬਿਸਤਰ ਚੁੱਕ ਕੇ ਚੱਲ ਜਾਓ।
ਨਾ ਮੈਂ ਬੋਰੀ ਬਿਸਤਰਾ ਚੱਕਣਾ ਹੀ ਤੇ ਨਾ ਤੂੰ ਚੱਕਣਾ ਹੀ, ਸਿੱਧੀ ਗੱਲ ਹੈ।
ਤੇ ਫਿਰ ਮੇਰੀ ਗੱਲ ਸੁਣ ਲਓ, ਨਾ ਇੱਥੇ ਆਵੇ ਸੋਨੀਆ
ਨਹੀਂ ਪਾਗਲੇ, ਨਹੀਂ ਉਹਨੇ ਕਿੱਥੇ ਜਾਣਾ ਈ?
ਤੇ ਨਾ ਆਵੇ ਮਾਸੀ।
ਨਹੀਂ ਪਾਗਲੇ, ਖੋਤੇ ਦਿਮਾਗ ਦੀ ਏ, ਧੀਆਂ ਨੇ ਮਾਵਾਂ ਕੋਲ ਹੀ ਆਣਾ ਹੁੰਦਾ, ਕੋਈ ਡਰ ਨਹੀਂ, ਉਹ ਕਿਹੜਾ ਆ ਕੇ ਇੱਥੇ ਬਹਿੰਦੀ ਏ।
ਨਹੀਂ, ਧੀ ਓਦਾਂ ਆਵੇ, ਮੇਰੇ ਵੱਲੋਂ ਰੋਜ਼ ਆਵੇ, ਜੀ ਸੱਦ ਕੇ ਆਵੇ, ਪਰ ਜੀ ਜੀ ਕਰਦੀ ਆਵੇ। ਨਾ ਮੈਨੂੰ ਗੱਲਾਂ ਸੁਣਾਵੇ ਤੇ ਨਾ ਤੁਹਾਡੀਆਂ ਚੁਗਲੀਆਂ ਸੁਣ ਕੇ ਦੌੜੀ ਆਵੇ, ਤੇ ਨਾ ਕੋਈ ਮਾਸੀ ਆਵੇ ਤੇ ਨਾ ਕੋਈ ਚਾਚੀ ਆਵੇ। ਔਰ ਜਿਹੜੀ ਚਾਚੀ ਨੂੰ ਤੁਸੀਂ ਚੌਥੇ ਦਿਨ ਬੁਲਾਈ ਫਿਰਦੇ ਹੋ ਨਾ, ਉਹਨੂੰ ਗੱਲਾਂ ਦੱਸਦੇ ਹੋ, ਉਹਦੀ ਤੇ ਆਪਣੀ ਆਪ ਘਰ 'ਚ ਕੋਈ ਕਦਰ ਨਹੀਂ ਹੈਗੀ। ਉਹ ਤੇ ਆਪ ਨੂੰਹਾਂ ਕੋਲੋਂ ਥਰ ਥਰ ਡਰਦੀ ਹੈ।
ਅੱਛਾ, ਤੈਨੂੰ ਕਿਹਨੇ
ਆ ਕੋਈ ਚੀਜ਼ ਜਾਂ ਸਬਜ਼ੀ ਭਾਜੀ ਲੈਣ ਜਾਂਦੀ ਨਾ ਜਦੋਂ ਚਾਚੀ ਦਸ ਮਿੰਟ ਲੇਟ ਹੋ ਜਾਵੇ ਤੇ ਉਹਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਤੇ ਜਾ ਕੇ ਮੇਰੀ ਨੂੰਹ ਨੇ ਮੈਨੂੰ ਪੈ ਨਹੀਂ ਜਾਣਾ।
ਅੱਛਾ, ਤੈਨੂੰ ਕਿਹਨੇ ਦੱਸਿਆ?
ਉਹਨੂੰ ਗੱਲਾਂ ਸੁਣਾਉਂਦੇ ਫਿਰਦੇ ਨੇ। ਮੈਨੂੰ ਨਾ ਸਭ ਪਤਾ ਹੈ, ਦੱਸਣ ਦੁੱਸਣ ਦੀ ਲੋੜ ਨਹੀਂ ਹੁੰਦੀ। ਜੇ ਸੱਸਾਂ ਨੂੰ ਨੂੰਹਾਂ ਦੀ ਪਤਾ ਹੁੰਦੀ ਹੈ ਨਾ, ਤੇ ਨੂੰਹਾਂ ਨੂੰ ਵੀ ਸੱਸਾਂ ਦਾ ਸਭ ਪਤਾ ਹੁੰਦਾ ਹੈ। ਤੇ ਜਦੋਂ ਕੋਈ ਘਰ ਆਇਆ ਗਿਆ ਹੁੰਦਾ ਨਾ, ਤੇ ਤੁਸੀਂ ਸਾਨੂੰ ਕਹਿੰਦੇ ਹੋ, ਜਾ ਪੁੱਤ ਚਾਹ ਬਣਾ ਲਓ, ਜਾਂ ਰੋਟੀ ਬਣਾ ਲਓ, ਤੇ ਨੂੰਹਾਂ ਵੀ ਆਪਣੇ ਜਿਹੜੇ ਆ ਦੋ ਕੰਨ ਨੇ ਨਾ ਕੰਨ, ਉਹ ਤੁਹਾਡੇ ਕੋਲ ਹੀ ਛੱਡ ਕੇ ਜਾਂਦੀਆਂ ਨੇ।
ਤਾਂ ਹੀ ਤੇ ਉਸ ਦਿਨ ਨਾ ਮੈਂ ਤੇਰੇ ਪੈਰ ਵੇਖ ਲਏ ਸਨ, ਤੂੰ ਪਰਦੇ ਦੇ ਪਿੱਛੇ ਖਲੋਤੀ ਹੋਈ ਸੈਂ ਤੇ ਮੈਂ ਤੈਨੂੰ ਨਹੀਂ ਸੀ ਪਤਾ, ਤੂੰ ਤੇ ਆਪਣੇ ਕੰਨ ਛੱਡ ਗਈ ਸੈਂ ਇੱਥੇ, ਤੇ ਮੈਂ ਵੇਖ ਲਿਆ ਤੇਰੇ ਪੈਰ ਵੀ ਪਰਦੇ ਦੇ ਪਿੱਛੇ ਹੀ ਛੱਡੇ ਪਏ ਸਨ, ਤੇ ਮੈਂ ਤੇਰੇ ਪੈਰ ਵੇਖ ਲਏ, ਮੈਂ ਕਿਹਾ ਪੂਜਾ ਵੀ ਛਿਪਕਲੀ ਦੀ ਜੂਨ ਚੋਂ ਆਈ ਆ, ਇਹ ਵੇਖ ਪਰਦੇ ਦੇ ਨਾਲ ਲੱਗ ਕੇ ਪਈ ਸੁਣਦੀ ਆ।
ਹਮ। ਕੀ ਮਤਲਬ ਹੈ ਤੁਹਾਡਾ, ਮੈਂ ਛਿਪਕਲੀ ਆ?
ਤੇ ਜਿਹੜਾ ਲੁਕ ਲੁਕ ਕੇ ਗੱਲਾਂ ਸੁਣਦਾ ਨਾ, ਉਹ ਛਿਪਕਲੀ ਦੀ ਜੂਨ ਚੋਂ ਤੇ ਆਂਦਾ ਹੈ।
ਤੇ ਮੇਰੀ ਗੱਲ ਸੁਣੋ ਨਾ, ਐਵੇਂ ਥੋੜੀ ਲੋਕੀ ਕਹਿੰਦੇ ਆ ਤੇ ਸੱਸ ਤੇ ਸੱਪ 'ਚ ਕੋਈ ਫਰਕ ਨਹੀਂ ਹੁੰਦਾ, ਤਾਂ ਹੀ ਤਾਂ ਫੂ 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 ਕਰਦੀ ਰਹਿੰਦੀ ਹੈ, ਨੂੰਹਾਂ ਦੇ ਮਗਰ ਮਗਰ ਹੀ ਲੱਗੀ ਰਹਿੰਦੀ ਹੈ।
ਤੇ ਤੇ ਲੱਗਣਾ ਪੈਂਦਾ ਨਾ, ਕੀ ਕਰੀਏ?
ਤੇ ਫਿਰ ਆਪਣੀਆਂ ਰੋਟੀਆਂ ਵੀ ਬਣਾ ਲਓ ਨਾ, ਫਿਰ ਅਸੀਂ ਵੀ ਕੀ ਕਰੀਏ?
ਤੇ ਫਿਰ ਤੂੰ ਬਣਾਏਗੀ ਨਾ ਮੇਰੀ ਰੋਟੀ?
ਮੈਂ ਕਿਉਂ ਬਣਾਵਾਂ? ਮੇਰੀ ਸੁਣ ਲਓ ਗੱਲ, ਹਾਸੇ ਮਖੌਲ ਦੀ ਗੱਲ ਰਹੀ ਵੱਖਰੀ। ਅੱਜ ਤੋਂ ਬਾਅਦ ਜਿਹੜਾ ਵੀ ਕੋਈ ਤੁਹਾਡਾ ਰਿਸ਼ਤੇਦਾਰ ਆਂਦਾ ਨਾ, ਇੱਟ ਪੁੱਟੇ ਤੁਰੇ ਰਹਿੰਦੇ ਆ, ਉਹਨਾਂ ਨੂੰ ਤੁਸੀਂ ਆਪੇ ਹੀ ਸਾਂਭੋਗੇ ਤੇ ਆਪੇ ਹੀ ਰੋਟੀਆਂ ਬਣਾਓਗੇ। ਨਾਲੇ ਦੂਜੀ ਮੇਰੀ ਸੁਣ ਲਓ ਗੱਲ, ਇਹ ਮਾਸੀ ਨੂੰ ਨਾ ਇੱਥੋਂ ਆਪੇ ਹੀ ਤੁਰਦੇ ਬੰਦੇ ਕਰ ਦੋ।
ਚੱਲੀ ਚੱਲੀ ਆ ਚੱਲੀ ਹੁਣ ਚੱਲੀ।
ਸਭ ਮੈਂ ਸੁਣ ਲਿਆ, ਆਪ ਤੇ ਉਹਦੀ ਨੂੰਹ ਨੇ ਉਹਨੂੰ ਘਰੋਂ ਕੱਢਿਆ ਹੋਇਆ ਵਾ, ਆ ਗਈ ਵੱਡੀ ਇੱਥੇ ਟੁੱਕ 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 ਕਰਨ।
Oh my God.
ਅੱਛਾ,
ਅ- ਅੱਛਾ, ਬਹੁਤੇ ਭੋਲੇ ਨਾ ਬਣੋ ਤੁਹਾਨੂੰ ਤੁਸੀਂ।
ਤੈਨੂੰ ਇਹ ਵੀ ਪਤਾ ਲੱਗ ਗਿਆ?
ਹਾਂ, ਮੈਨੂੰ ਇਹ ਵੀ ਪਤਾ ਲੱਗ ਗਿਆ।
ਅੱਜ ਕਹਿੰਦੀ ਮੈਂ ਲੁੱਕ ਲੁੱਕ ਕੇ ਗੱਲਾਂ ਨਹੀਂ ਸੁਣਦੀ, ਤੇ ਕਸਰ ਕੀ ਰਹਿ ਗਈ? ਤੂੰ ਤੇ ਗੁਆਂਢੀ ਦੀ ਗੱਲਾਂ ਸੁਣਿਆ ਨਹੀਂ।
ਮੈਂ ਕਦੋਂ ਕਿਹਾ ਮੈਂ ਲੁੱਕ ਲੁੱਕ ਕੇ ਗੱਲਾਂ ਸੁਣਦੀ? ਮੈਂ ਕਿਹਾ ਮੈਂ ਆਪਣੇ ਕੰਨ ਤੁਹਾਡੇ ਕੋਲ ਛੱਡ ਕੇ ਜਾਨੀ ਆ।
ਵਿੱਚ।
ਉਹਨੂੰ ਤੁਰਦੇ ਬੰਦੇ ਕਰੋ ਤੇ ਆਪ ਵੀ ਸੁਧਰ ਜੋ, ਨਹੀਂ ਤੇ ਬੋਰੀ ਬਿਸਤਰਾ ਕਰੋ ਗੋ ਤੇ ਮਾਸੀ ਦੇ ਨਾਲ ਹੀ ਤੁਰ ਜਾਓ ਤੇ ਜਾ ਚਾਚੀ ਦੇ ਘਰ ਜਾ ਕੇ ਮੰਜਾ ਡਾਲੋ।
ਅੱਛਾ, ਠੀਕ ਹੈ, ਤੇਰਾ ਵੀ ਡਾਵਾਂਗੀ ਨਾਲ ਹੀ ਆਪਣੇ, ਆਪਾਂ ਦੋਨੋਂ ਚੱਲਾਂਗੀਆਂ ਫਿਰ।
ਮੇਰਾ ਕਿਉਂ ਡਾਓਗੇ? ਇਹ ਘਰ ਮੇਰਾ ਹੈ।
ਚੜੇਲ ਜੀ ਪੱਲੇ ਪੈ ਗਈ ਰੱਬਾ, ਇਹ ਤੇ ਸਾਰੇ ਘਰ ਦੀਆਂ ਜਾਣਦੀ ਜੇ। ਉਹ ਵੱਡੀ ਕਹਿੰਦੀ ਇਹਨੂੰ ਨਾ ਦੱਸੀ, ਭੈਣ ਕਹਿੰਦੀ ਇਹਨੂੰ ਨਾ ਦੱਸੀ। ਉਹ ਦੱਸਣਾ ਕੀ ਜੇ, ਉਹ ਤੇ ਸਾਰਾ ਕੁਝ ਹੀ ਪਤਾ ਜੇ, ਉਹ ਤੇ ਤੁਹਾਡੀ ਜੜ੍ਹਾਂ ਤੱਕ ਪਹੁੰਚੀ ਹੋਈ ਜੇ। ਹਾਏ ਵੇ ਰੱਬਾ, ਕਿ ਜਿੰਨਾਂ ਨੂੰ ਸੱਦਿਆ ਉਹ ਹੀ ਮੇਰੀ ਬੇੜੀਆਂ 'ਚ ਪਾ ਗਏ।
ਚਲੋ ਚਲੋ, ਹਾਂ ਬਾਬੂ ਮਾ।
ਚਲੋ ਚਲੋ, ਮੰਮੀ ਨੂੰ ਪਾਓ ਗੱਡੀ 'ਚ, ਛੇਤੀ ਕਰੋ, ਛੇਤੀ ਕਰੋ, ਜਲਦੀ ਕਰ, ਜਲਦੀ।
ਆਹੋ, ਜਾਓ ਤੁਸੀਂ, ਮੈਂ ਆ ਗਈ ਇੱਕ ਮਿੰਟ। ਹਾਂ, ਜਾਓ ਤੁਸੀਂ, ਆ ਗਈ ਮੈਂ।
ਕੀ ਹੋਇਆ? ਮੈਨੂੰ ਆਪਣੀ ਭੈਣ ਨੂੰ ਤੇ ਤੋਰ ਲੈਣ ਦੇ, ਪਤਾ ਨਹੀਂ ਕਿਹੜੀ ਗੱਲਾਂ ਰਹਿ ਗਈਆਂ ਨੇ।
ਉਹ ਤੁਹਾਡੀ ਭੈਣ ਕਿਤੇ ਨਹੀਂ ਭੱਜੀ ਚੱਲੀ, ਕੱਲੀ ਚੱਲ ਚੱਲ ਜੂਗੀ ਉਹ। ਉਹ ਮੇਰੇ ਨਾਲ ਹੀ ਜਾਣਾ ਵਾ, ਤੁਸੀਂ ਆਓ, ਮੈਂ ਤੁਹਾਡੇ ਨਾਲ ਗੱਲ ਕਰਨੀ। ਉਹ ਆ ਜਾ ਮਾਸੀ। ਨਾ ਮੇਰੀ ਗੱਲ ਸੁਣ, ਬੜੇ ਦਿਨ ਲਾਤੇ ਭੈਣ ਨੇ ਇੱਧਰ, ਕੀ ਗੱਲ ਆ? ਢਿੱਡ ਰੱਜ ਗਿਆ ਮੰਮੀ ਦਾ?
ਚੱਲ ਦੋ ਦਿਨ ਮਨ ਹੋਰ ਹੋ ਜਾਂਦਾ ਭੈਣਾਂ ਭੈਣਾਂ ਦਾ, ਹੋਰ ਕੀ ਗੱਲਾਂ ਬਾਤਾਂ ਕਰਕੇ।
ਆਹੋ, ਸਭ ਪਤਾ ਮੈਨੂੰ ਤੁਹਾਡੀਆਂ ਗੱਲਾਂ ਬਾਤਾਂ ਦਾ। ਉਹਨੇ ਮੇਰੀਆਂ ਚੁਗਲੀਆਂ ਕੀਤੀਆਂ ਹੋਣੀਆਂ, ਤੁਸੀਂ ਆਪ ਦੀ ਨੂੰਹ ਦੀਆਂ ਕੀਤੀਆਂ ਹੋਣੀਆਂ। ਸਭ ਪਤਾ ਮੈਨੂੰ ਤੁਹਾਡੀਆਂ ਚਲਾਕੀਆਂ ਦਾ। ਉਹ ਇਸ ਤਰ੍ਹਾਂ ਨਹੀਂ ਆਈ, ਅੱਗੇ ਪਿੱਛੇ ਦੇ ਘਰੋਂ ਨਿਕਲਦੀ ਨਹੀਂ, ਘਰੋਂ ਤੇ ਪੈਰ ਉਹਨੇ ਕਦੀ ਪੈਰ ਨਹੀਂ ਪੱਟਿਆ। ਹੁਣ ਪੂਰੇ ਦਸ ਦਿਨ ਲਾ ਕੇ ਗਈ ਆਪਣੀ ਭੈਣ ਵੱਲ। ਨਾ ਐਡੀ ਕੀ ਐਮਰਜੈਂਸੀ ਆ ਗਈ ਸੀਗੀ ਜਿਹੜਾ ਤੁਸੀਂ ਉਹਨੂੰ ਦਸ ਦਿਨ ਇੱਥੇ ਬਿਠਾਈ ਛੱਡਿਆ? ਅੱਧਾ ਪੂਰਾ ਦੇ ਦਿਮਾਗ ਦੇ ਵਿੱਚ ਕਿ ਆਪਣੀ ਨੂੰਹ ਨਾਲ ਇਸ ਤਰ੍ਹਾਂ ਕਰੀ, ਆਪਣੀ ਨੂੰਹ ਨਾਲ ਇਸ ਤਰ੍ਹਾਂ ਕਰੀ। ਤੁਸੀਂ ਤੇ ਮੇਰੇ ਹਿਸਾਬ ਨਾਲ ਸਾਜ਼ਿਸ਼ ਰਚੀ ਆ ਕਿ ਮੇਰਾ ਤੁਸੀਂ ਘਰ ਖਰਾਬ ਕਰਨਾ ਮੇਰੀ ਸੱਸ ਨੂੰ ਭੜਕਾ ਕੇ, ਤਾਂ ਕਿ ਸੱਸ ਜਾ ਕੇ ਬਾਅਦ ਚ ਮੇਰੇ ਨਾਲ ਆਵਾ ਤਾਵਾ ਬੋਲੇ। ਉਹ ਇਹੋ ਹੀ ਗੱਲ ਆ ਨਾ?
ਹੋ ਗਿਆ?
ਕੀ ਹੋ ਗਿਆ?
ਹਾਂ ਬੋਲੀ, ਮੇਰੀ ਗੱਲ ਸੁਣ ਕਿਰਨ, ਜੇ ਤੁਸੀਂ ਚੱਜ ਦੀਆਂ ਹੋਵੋ ਨਾ ਤੇ ਆ ਨੌਬਤ ਹੀ ਨਾ ਆਵੇ ਸਾਡੀ। ਤੁਸੀਂ ਸਾਡਾ ਨਾ ਚੰਡਾਲਾਂ ਨੂੰਹਾਂ ਨੇ ਨਾ ਸਾਡਾ ਜੀਣਾ ਦੁਖੀ ਕਰ ਛੱਡਿਆ। ਨਾ ਕਦੀ ਸਾਨੂੰ ਟਾਈਮ ਤੇ ਰੋਟੀ ਦਿੱਤੀ ਜੇ, ਕਦੀ ਸਾਨੂੰ ਪੁੱਛਿਆ ਜੇ ਤੁਹਾਨੂੰ ਕੋਈ ਚੀਜ਼ ਦੀ ਲੋੜ ਹੈਗੀ ਹੈ, ਬਹਿ ਜਾਓ ਮੰਮੀ ਜੀ ਰਲ ਕੇ ਰੋਟੀ ਖਾ ਲੈਂਦੇ ਆ, ਕਦੀ ਕਿਹਾ ਜੇ? ਕਦੀ ਦੁੱਖ ਸੁੱਖ ਪੁੱਛਿਆ ਜੇ? ਹੈਂ, ਆਪਣੇ ਆਪ ਹੀ ਰਹਿੰਦੀਆਂ ਜੇ ਕਿ ਸਾਡਾ ਕੋਈ ਤੁਹਾਡੀ ਜ਼ਿੰਦਗੀ 'ਚ ਕੋਈ ਰੋਲ ਨਹੀਂ।
ਉਹ ਨਾ ਭੈਣਾ, ਕੋਈ ਰੋਲ ਨਹੀਂ। ਉਹ ਅੱਗੇ ਮੈਂ ਤੇਰੇ ਤੋਂ ਲੈਕਚਰ ਥੋੜੀ ਸੁਣਨ ਆਈ ਆ। ਜੇ ਜ਼ਿਆਦਾ ਮੇਰੇ ਸਾਹਮਣੇ ਟੈਂ ਟੈਂ ਕੀਤੀ ਨਾ, ਪੂਜਾ ਨੂੰ ਐਸਾ ਸਿਖਾ ਕੇ ਜਾਊਂਗੀ ਨਾ, ਆ ਜਿਹੜਾ ਮਾੜਾ ਮੋਟਾ ਵੀ ਪੁੱਛਦੀ ਉਹ ਵੀ ਨਹੀਂ ਪੁੱਛੂਗੀ। ਚੰਗੀ ਭਲੀ ਫਿੱਟੀ ਪਈ ਆ ਤੇ ਹੋਰ ਕੀ ਤੈਨੂੰ ਚਾਹੀਦਾ?
ਨਹੀਂ ਬਸ ਕਰਨੀ ਪੈਣਾ, ਤੇਰੀ ਤੇ ਜ਼ਬਾਨ ਹੀ ਬੜੀ ਵਧੀਆ ਹੋਈ ਆ। ਹੈਂ, ਸੱਚੀ ਰਾਜ ਕਹਿੰਦੀ ਆ, ਮੇਰੀ ਨੂੰਹ ਤੇ ਅੱਗੇ ਨਹੀਂ ਮਾਨ ਮੈਨੂੰ। ਬਸ ਕਰ, ਜਾ ਆਪਣੇ ਘਰ ਨੂੰ।
ਉਹ ਚੱਲੀ ਆ, ਚੱਲੀ ਆ।
ਜਾ।
ਅੱਗੇ ਤੋਂ ਬੁਲਾ ਲੈਣਾ ਆਪਣੀ ਭੈਣ ਨੂੰ, ਉਹਦੇ ਨਾਲ ਨਾ ਮੈਂ ਵੀ ਸਾਰਾ ਪੌੜੀ ਬਿਸਤਰਾ ਚੁੱਕ ਕੇ ਲਿਆਉਂਗੀ। ਉਹ ਮੈਂ ਵੀ ਤੁਹਾਨੂੰ ਵੇਖਾਂਗੀ ਕਿ ਕਿਤਨਾ ਤੁਸੀਂ ਦੋਵੇਂ ਜਾਣੀਆਂ ਟੇਕਦੀਆਂ ਜੇ।
ਨਹੀਂ ਤੂੰ ਨਹੀਂ ਜਾ, ਜਾ ਤੂੰ ਜਾ।
ਉਹ ਚੱਲੀ ਆ, ਚੱਲੀ ਆ। ਅੱਜ ਤੋਂ ਬਾਅਦ ਜ਼ਿਆਦਾ ਕੀਤਾ ਨਾ, ਮੇਰੀ ਸੱਸ ਨੂੰ ਆਪਣੇ ਘਰ ਬੁਲਾਉਣ ਦੀ ਕੋਸ਼ਿਸ਼ ਕੀਤੀ ਨਾ, ਤੇ ਤੂੰ ਆਪਣਾ ਹਿਸਾਬ ਲਾ ਲਈ।
ਅੱਛਾ, ਤੇਰੀ ਸੱਸ ਆਪੇ ਆਈ ਸੀ, ਮੈਂ ਨਹੀਂ ਸੀ ਬੁਲਾਇਆ।
ਆ ਸਭ ਪਤਾ ਮੈਨੂੰ, ਮੋਟੋ ਜੀ ਕਰ ਦਿੱਤੀ ਆ।
ਚਲ ਜਾ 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 ਜਾ।
ਉਹ ਘੱਟ ਖਾਇਆ ਕਰ, ਬਾਅਦ ਚ ਨੂੰਹਾਂ ਦੀਆਂ ਬਦਨਾਮੀ ਕਰਦੀਆਂ ਜੇ ਨੂੰਹਾਂ ਸਾਨੂੰ ਪੁੱਛਦੀਆਂ ਨਹੀਂ।
ਐਡਾ ਇੰਨੀ ਜ਼ਬਾਨ ਵਧੀ ਹੋਈ ਹੈ, ਇੰਨੀ ਜ਼ਬਾਨ ਵਧੀ ਹੋਈ ਹੈ।
ਉਹ ਚੱਲੀ ਆ ਮੈਂ, ਮੈਨੂੰ ਕੋਈ ਸ਼ੌਂਕ ਨਹੀਂ ਇੱਥੇ ਰਹਿਣ ਦਾ।
ਹੈਂ, ਉਹ ਗੋਲਡੀ ਵਿਚਾਰੇ ਨੂੰ ਨੌਕਰ ਬਣਾ ਕੇ ਰੱਖਿਆ ਹੋਇਆ ਜੇ ਮੁੰਡੇ ਨੂੰ, ਐਡਾ ਸਿਆਣਾ ਮੁੰਡਾ ਸੀ, ਉਹਨੂੰ ਸ਼ਦਾਈ ਕਰ ਛੱਡੇ ਫੜ ਕੇ। ਇਹੋ ਜਿਹੀ ਆ ਗਈ ਚੰਡਾਲ ਨੇ ਨੂੰ ਸਾਡੇ ਘਰ, ਪਤਾ ਨਹੀਂ ਸਾਡੇ ਕਰਮਾਂ 'ਚ ਅਜੇ ਲਿਖੀਆਂ ਹੋਈਆਂ ਸਨ। ਵੇਖ ਕਟ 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 ਬੜਾ ਬੋਲਦੀ, ਸ਼ੁਰੂ ਹੁੰਦੀ ਹੈ ਤੇ ਖਤਮ ਹੁੰਦਾ ਨਾ ਹੀ ਨਹੀਂ ਲੈਂਦੀ ਹੈਗੀ। ਹੈਂ, ਅਜੇ ਦੀ ਜ਼ਬਾਨ ਵੇਖ ਕਿਵੇਂ ਕੈਂਚੀ ਨਾਲ, ਚੱਜ ਦੀ ਕੋਈ ਸੱਸ ਹੁੰਦੀ ਨਾ ਕੈਂਚੀ ਨਾਲ ਵੱਢ ਛੱਡਦੀ ਤੇਰੀ ਜੀਭ, ਚੰਡਾਲੀਆਂ ਜੀਆਂ।
ਓਏ ਰੁਕ ਰੁਕ, ਅੱਜ ਕੋਈ ਆਵਾਜ਼ ਨਹੀਂ ਆ ਰਹੀ, ਲੱਗਦਾ ਨੌ ਦਸ ਕਹਾਣੀ ਹੈਗੀ ਆ।
ਆਹੋ ਯਾਰ, ਵਾਹਵਾ ਰੌਣਕ ਮੇਲਾ ਲੱਗਾ ਰਹਿੰਦਾ ਇਹਨਾਂ ਦੀ ਲੜਾਈ ਦਾ ਵੀ। ਆਹ ਸੁਣੀਏ ਤੇ ਸਹੀ ਜਰਾ ਪਹਿਲਾਂ।
ਮੈਂ ਸੋਚ ਮੈਂ ਤਾਂ ਸੋਚਣਾ ਕਿ ਅੱਜ ਸ਼ਾਂਤੀ ਕਿੱਦਾਂ ਨਹੀਂ।
ਲੈ, ਪਰ ਨਹੀਂ, ਸ਼ਾਂਤੀ ਮਾਸਾ ਮੋਟਾ ਆਵਾਜ਼ ਤੇ ਉਹ ਨਹੀਂ ਦਈ ਇਹਨਾਂ ਦੇ ਰੌਣਕ ਮੇਲੇ ਦੀ।
ਮੈਂ ਸੋਚਣਾ ਵਿਆਹ ਕਰਾ ਹੀ ਲਈਏ ਯਾਰ ਆਪਾਂ ਵੀ।
ਉਹ ਛੱਡ ਪਰੇ, ਵਿਆਹ ਵਿਊ 'ਚ ਕੀ ਰੱਖਿਆ? ਉਹ ਸਾਡੇ ਵਰਗੇ ਮੁੰਡੇ ਇਹਨਾਂ ਦੀ ਨੂੰਹ ਸੱਸ ਦੀ ਲੜਾਈ ਦੇ ਮਜ਼ੇ ਲੈਣਗੇ ਬਾਅਦ 'ਚ ਫਿਰ। ਐਵੇਂ ਕੁਝ ਨਹੀਂ ਰੱਖਿਆ ਵਿਆਹ ਵਿਊ 'ਚ, ਐਸ਼ ਕਰ, ਏਦਾਂ ਨਜ਼ਾਰੇ ਲੈ।
ਸਹੀ ਗੱਲ ਹੈ, ਸਹੀ ਗੱਲ ਹੈ, ਇੱਥੇ ਬਾਅਦ 'ਚ ਆਪਾਂ ਫਸੇ ਫਿਰਾਂਗੇ।
ਸੁਣ, ਵੇਖ ਵੇਖ ਕਿੱਦਾਂ ਲੜਨ ਡਈ।
ਨੀ ਤੇਰਾ ਬੇੜਾ ਗਰਕ ਜੇ, ਤੂੰ ਮੈਨੂੰ ਗੱਲਾਂ ਸੁਣਾ ਆ। ਬਾਹਰ ਕੌਣ ਖਲੋਤਾ? ਨਹੀਂ ਆ, ਲਿਆ ਸੋਟੀ ਦਾ ਮੈਂ ਡਾਂਗ ਫੇਰਾ, ਲਿਆ ਲਿਆ ਸੋਟੀ।
ਹਾਂਜੀ ਦੀਦੀ, ਆਓ ਜੀ, ਧੰਨ ਭਾਗ ਕਿਤੇ ਤੁਹਾਡੇ ਵੀ ਚਰਨ ਪਏ ਆ ਸਾਡੇ ਘਰ। ਬੈਠੋ ਦੀਦੀ, ਬੈਠੋ।
ਹੋਰ ਸੁਣਾ, ਕੀ ਹਾਲ ਈ ਸੋਹਣੀਆ?
ਮੇਰਾ ਬਿਲਕੁਲ ਠੀਕ ਹੈ ਦੀਦੀ, ਤੁਸੀਂ ਸੁਣਾਓ?
ਚਲ, ਮੇਰਾ ਤੇ ਬਹੁਤ ਵਧੀਆ ਵਾ, ਠੀਕ ਹੀ ਹੋਣਾ ਚਾਹੀਦਾ ਵਾ।
ਹਾਂ, ਠੀਕ ਹੀ ਚਾਹੀਦਾ ਜੀ।
ਹੋਰ ਮ- ਮਾਸੀ ਮਾਸੜ ਜੀ ਕਿੱਧਰ ਹੈ?
ਉਹ ਉਹ ਗੁਰਦੁਆਰਾ ਸਾਹਿਬ ਗਏ, ਭੂਆ ਜੀ ਵੀ ਉਹਨਾਂ ਦੇ ਨਾਲ ਗਏ ਐ। ਨਾਲੇ ਦੀਦੀ ਤੁਸੀਂ ਵੇਲੇ ਸਿਰ ਆ ਗਏ ਹੋ, ਪੰਜ ਮਿੰਟ ਤੁਸੀਂ ਹੋਰ ਲੇਟ ਆਂਦੇ ਨਾ ਤੇ ਮੈਂ ਆਪਣੇ ਪੇਕੇ ਚਲੀ ਜਾਣਾ ਸੀ।
ਪੇਕੇ ਜਾਣਾ ਸੀ ਤੂੰ?
ਹਾਂਜੀ।
ਚਲੋ, ਚੰਗੇ ਵੇਲੇ ਹੀ ਆ ਗਈ ਆ।
ਹਾਂਜੀ ਹਾਂਜੀ।
ਤੇ ਨਾਲੇ ਮੇਰੀ ਇੱਕ ਗੱਲ ਸੁਣ, ਤੂੰ ਭੂਆ ਨੂੰ ਕੀ ਕਿਹਾ ਵਾ ਆ ਕੇ?
ਹਾਂਜੀ ਦੀਦੀ। ਮੈਂ ਭੂਆ ਜੀ ਨੂੰ ਕੀ ਗੱਲ ਹੋਈ ਦੀਦੀ?
ਹਾਂ। ਭੂਆ ਜੀ ਨੇ ਕਿਹਾ ਵੈ ਕਿ ਮੈਂ ਕਿਹਾ ਵੈ ਕਿ ਮੇਰੇ ਮਾਂ ਨਹੀਂ ਹੈਗੀ ਤੇ ਮੇਰੇ ਮਾਸੀ ਮਾਸੜ ਇੱਥੇ ਕੀ ਕਰਨ ਆਉਂਦੇ ਨੇ। ਮੇਰੀ ਗੱਲ ਸੁਣ, ਜਿਹੜੀ ਮੇਰੀ ਮਾਸੀ ਹੈ ਨਾ, ਉਹ ਮੇਰੀ ਮਾਵਾਂ ਵਰਗੀ ਹੈ। ਤੇ ਨਾਲੇ ਤੂੰ ਇੰਨੀ ਗੱਲ ਵੀ ਭੂਆ ਨੂੰ ਕਹੀ ਹੈ ਕਿ ਮੈਂ ਜਦੋਂ ਗਈ ਤੇ ਮੈਂ ਉਹਨਾਂ ਦੀ ਬੇਇੱਜ਼ਤੀ ਬੜੀ ਕੀਤੀ ਮਾਸੀ ਮਾਸੜ ਦੀ ਉਹਨਾਂ ਨੇ।
ਓ
ਉਹਨਾਂ ਨੇ ਤੇ ਕਿਹਾ ਸਾਡੇ ਘਰ ਨਹੀਂ ਵੜਨਾ, ਚਾਹ ਪਾਣੀ ਨਹੀਂ ਪੁੱਛਣੀ, ਸਾਡੇ ਘਰ ਕਰਨ ਕੀ ਆਏ ਹੋ। ਤੂੰ ਕਿੰਨੀਆਂ ਕਿੰਨੀਆਂ ਗੱਲਾਂ ਸੁਣਾਤੀਆਂ ਉਹਨਾਂ ਨੂੰ। ਤੇ ਮੈਂ ਇਹ ਕੁਛ ਕਹਿਣਾ ਮਾਸੀ ਆਪਣੀ ਨੂੰ?
ਦੀਦੀ ਮੈਨੂੰ ਸੌਣ ਲੱਗੇ, ਮੈਂ ਇਹੋ ਜਿਹੀ ਕੋਈ ਗੱਲ ਨਹੀਂ ਜੇ ਕੀਤੀ।
ਸੁਣ ਸੋਹਣੀਆ ਮੇਰੀ ਗੱਲ, ਸੋਹਾਂ ਸੂਹਾਂ ਨਾ ਖਾਈ ਮੇਰੇ ਸਾਹਮਣੇ।
ਦੀਦੀ ਤੁਹਾਨੂੰ ਨਹੀਂ ਜੇ ਪਤਾ ਇਹ ਭੂਆ ਜੀ ਕਿੰਨੇ ਚਲਾਕ ਹੈਗੇ ਜੇ, ਕਿੰਨੇ ਦਿਨ ਹੋ ਗਏ ਇੱਥੇ ਡੇਰਾ ਡੰਡਾ ਲਾ ਕੇ ਬੈਠੇ ਹੋਏ ਐ। ਮੈਂ ਕੀ ਕਰਾਂ, ਮੇਰੀ ਕੋਈ ਸੁਣਦਾ ਵਾ? ਮੈਂ ਕਿੰਨੀ ਕੁ ਪਰੇਸ਼ਾਨ ਹੈਗੀ ਆ, ਜਿੱਦਣ ਦੇ ਮੇਰੇ ਘਰ ਆਇਆ ਨਾ, ਮੇਰੀ ਸੱਸ ਨਾਲ ਰੋਜ਼ ਲੜਾਈਆਂ ਪਵਾਉਂਦੇ ਜੇ। ਭੂਆ ਜੀ ਨੂੰ ਤੁਸੀਂ ਘੱਟ ਨਾ ਸਮਝੋ, ਇੱਧਰ ਉੱਧਰ ਚੁਗਲੀਆਂ ਲਾਉਂਦੇ ਜੋ ਵੀ ਝੂਠੀਆਂ, ਸੜਦੇ ਜੇ ਸੜਦੇ।
ਇਹ ਤੇ ਮੈਨੂੰ ਪਤਾ ਨਹੀਂ ਕਿ ਉਹ ਸੜਦੀ ਹੈ ਜਾਂ ਨਹੀਂ ਸੜਦੀ। ਸੋਹਣੀਆ, ਤੂੰ ਐਡੀ ਭੋਲੀ ਨਾ ਬਣ ਤੇ ਨਾ ਤੂੰ ਐਡੀ ਭੋਲੀ ਹੈਗੀ ਐ। ਮੈਨੂੰ ਸਭ ਪਤਾ ਵਾ ਤੂੰ ਮੇਰੀ ਮਾਸੀ ਮਾਸੜ ਨਾਲ ਕੀ ਕਰਦੀ ਹੈ ਤੇ ਕੀ ਨਹੀਂ ਕਰਦੀ। ਮੇਰੀ ਗੱਲ ਸੁਣ, ਪ੍ਰੈਟੀ ਤੈਨੂੰ ਸਭ ਕੁਝ ਭੇਜਦਾ ਵਾ ਬਾਹਰੋਂ, ਤੇ ਮੇਰੀ ਮਾਸੀ ਮਾਸੜ ਨੂੰ ਤੂੰ ਕਿੱਦਾਂ ਦਾ ਰੱਖਿਆ ਹੋਇਆ ਏ?
ਕੁਛ ਖਾਣ ਪੀਣ ਵਾਸਤੇ ਦਿੰਨੀ ਆ ਟਾਈਮ ਸਿਰ ਉਹਨਾਂ ਨੂੰ? ਕੋਈ ਦਵਾਈ ਦਾਰੂ ਦਿੰਨੀ ਉਹਨਾਂ ਨੂੰ?
ਦੀਦੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦਏ ਹੋ? ਜਿੰਨੀ ਮੈਂ ਆਪਣੇ ਸੱਸ ਸਹੁਰੇ ਦੀ ਸੇਵਾ ਕਰਦੀ ਆ ਨਾ, ਕੋਈ ਨੂੰਹ ਨਹੀਂ ਕਰਦੀ ਹੋਣੀ।
ਹਾਂ।
ਤੁਹਾਨੂੰ ਗਲਤਫਹਿਮੀ ਹੋ ਗਈ ਆ ਦੀਦੀ, ਇਹੋ ਜਿਹੀ ਕੋਈ ਗੱਲ ਨਹੀਂ ਜੇ ਹੈਗੀ।
ਜੇ ਤੇ ਮੈਨੂੰ ਤੇਰੀ ਭੂਆ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਹੁੰਦੀਆਂ ਨਾ, ਫੇਰ ਮੈਨੂੰ ਗਲਤਫਹਿਮੀ ਹੋ ਜਾਣੀ ਸੀ। ਤੇ ਜੇ ਮੇਰੇ ਮਾਸੀ ਮਾਸੜ ਵੀ ਇਹੋ ਜਿਹੀਆਂ ਗੱਲਾਂ ਕਰਦੇ ਨਾ, ਮੈਂ ਕਹਿਣਾ ਚਲੋ ਕੋਈ ਗੱਲ ਨਹੀਂ, ਹਰ ਇੱਕ ਦੇ ਘਰ ਇਸ ਤਰ੍ਹਾਂ ਨੂੰਹ ਧੀ ਦੀ ਮਾੜੀ ਮਾੜੀ ਮੋਟੀ ਖਿੱਟ ਪਿੱਟ ਹੁੰਦੀ ਰਹਿੰਦੀ। ਪਰ ਪੁੱਤਰ, ਜਦੋਂ ਤੂੰ ਮੇਰੇ ਘਰ ਆਈ ਸੀ ਨਾ, ਮੈਂ ਪਾਣੀ ਲੈਣ ਗਈ ਸੀ, ਮੈਂ ਸਾਰੀਆਂ ਗੱਲਾਂ ਤੇਰੀਆਂ ਆਪਣੀ ਕੰਨੀ ਸੁਣ ਲਈਆਂ ਸੀ ਤੇ ਮੈਂ ਅੰਦਰ ਨਹੀਂ ਆਈ ਸੀ। ਤੂੰ ਮੇਰੇ ਘਰ ਉਹਨਾਂ ਦਾ ਇੰਨਾ ਜੀਣਾ ਹਰਾਮ ਕਰ ਦਿੱਤਾ ਸੀ ਤੇ ਘਰ ਤੂੰ ਕੀ ਕਰਦੀ ਹੋਣਾ ਸੀ?
ਦੀਦੀ, ਕਿਸੇ ਵੇਲੇ ਜਿਹੜੀ ਗੱਲ ਕੰਨੀ ਪੈਂਦੀ ਹੈ ਨਾ, ਉਹ ਸੱਚੀ ਨਹੀਂ ਹੁੰਦੀ। ਹੋ ਸਕਦਾ ਤੁਸੀਂ ਅੰਦਰ ਖਲੋ ਕੇ ਜਿਹੜੀ ਗੱਲ ਸੁਣੀ ਹੋਵੇ, ਤੁਸੀਂ ਉਸ ਗੱਲ ਨੂੰ ਸਮਝੇ ਹੀ ਨਾ ਹੋਵੋ।
ਕੀ ਮਤਲਬ ਤੇਰਾ?
ਇਹ ਜਿਹੜੇ ਸਾਡੇ ਭੂਆ ਜੀ ਹੈ ਨਾ, ਉਹ ਬੜੇ ਚਲਾਕ ਹੈਗੇ ਜੇ, ਉਹ ਸੜਦੇ ਜੇ ਸੜਦੇ। ਨਾਲੇ ਦੀਦੀ, ਮੈਨੂੰ ਪਤਾ ਲੱਗਾ ਸੀ ਤੁਸੀਂ ਪ੍ਰੈਟੀ ਦਾ ਵਿਆਹ ਕਰਾਉਂਦੇ ਪਏ ਸੀ।
ਬਿਲਕੁਲ।
ਤੇ ਤੁਹਾਨੂੰ ਇੱਕ ਗੱਲ ਅੱਜ ਫਿਰ ਮੈਂ ਦੱਸਾਂ।
ਇਹਦੀ ਕਸਰ ਰਹਿ ਗਈ, ਉਹ ਵੀ ਦੱਸ ਦੇ। ਪੁੱਤਰ, ਤੂੰ ਪਹਿਲਾਂ ਮੈਨੂੰ ਇੱਕ ਗੱਲ ਦੱਸ, ਮਾਸੀ
ਹਾਂਜੀ। ਹਾਂਜੀ।
ਇੱਕ ਮਿੰਟ, ਸੌਰੀ, ਡਾਇਲੋਗ ਨਹੀਂ ਹੋਏ, ਉਹ
ਮਾਸੜ ਜੀ ਕਿੱਧਰ ਹੈ?
ਇਹ
ਬੰਦ ਹੈ।
ਰੋਕ ਰੋਕ ਰੋਕ, ਅੱਗੇ ਆਵਾਜ਼ ਨਹੀਂ ਆ ਰਹੀ।
ਇਹ ਆਹੋ ਯਾਰ, ਲੱਗਦਾ ਨੂੰਹ ਸੱਸ ਘਰੇ ਨਹੀਂ ਹੈਗੀਆਂ।
ਇੰਨਾ ਘਰ ਵੀ ਰੌਣਕ ਮੇਲਾ ਲੱਗਾ ਹੀ ਰਹਿੰਦਾ ਵੈਸੇ।
ਤੇ ਮਜ਼ਾ ਵੀ ਤੇ ਆਉਂਦਾ ਕਿੰਨਾ ਰੌਣਕ ਮੇਲਾ ਸੁਣਨ ਦਾ।
ਮੈਂ ਤਾਂ ਸੋਚ ਰਿਹਾ ਸੀ ਵਿਆਹ ਵਿਊਹ ਦੀ ਉਮਰ ਹੋ ਗਈ ਆ, ਵਿਆਹ ਕਰਾ ਲਈਏ, ਪਰ ਫੇਰ ਇਹਨਾਂ ਵੱਲ ਵੇਖ ਕੇ ਨਾ ਮੈਂ ਚੱਲ ਪਏ ਯਾਰ, ਬਾਅਦ 'ਚ ਆਪਣੇ ਵਰਗੇ ਮੁੰਡੇ ਆ ਗਏ ਆਪਣੇ ਘਰ ਦੇ ਬਾਹਰ ਸਵਾਦ ਲੈਣਗੇ।
ਚੁੱਪ ਕਰ, ਇਹ ਡਾਇਲੋਗ ਮੇਰਾ ਸੀ, ਕੱਲਾ ਬੋਲੀ ਜਾਂਦਾ।
ਦੁਬਾਰਾ ਕਰੋ।
ਹਾਂਜੀ ਦੀਦੀ, ਆਓ ਜੀ, ਧੰਨ ਭਾਗ ਕਿਤੇ ਤੁਹਾਡੇ ਵੀ ਚਰਨ ਪਏ ਆ ਸਾਡੇ ਘਰ। ਬੈਠੋ ਦੀਦੀ, ਬੈਠੋ।
ਹੋਰ ਸੁਣਾ, ਕੀ ਹਾਲ ਈ ਸੋਹਣਿਆ?
ਮੇਰਾ ਬਿਲਕੁਲ ਠੀਕ ਹੈ ਦੀਦੀ, ਤੁਸੀਂ ਸੁਣਾਓ?
ਚਲੋ, ਮੇਰਾ ਤੇ ਬਹੁਤ ਵਧੀਆ ਵਾ, ਠੀਕ ਹੀ ਹੋਣਾ ਚਾਹੀਦਾ ਵਾ।
ਹਾਂ, ਠੀਕ ਹੀ ਚਾਹੀਦਾ ਜੀ।
ਹੋਰ ਮਾ- ਮਾਸੀ ਮਾਸੜ ਜੀ ਕਿੱਧਰ ਹੈ?
ਦੀਦੀ, ਭੂਆ ਜੀ ਨੂੰ ਇੰਨਾ ਭੋਲਿਆ ਨਾ ਸਮਝਿਓ, ਉਹ ਬੜੇ ਚਲਾਕ ਹੈਗੇ ਜੇ, ਇੱਧਰ ਉੱਧਰ ਝੂਠੀਆਂ ਲਾਉਣ 'ਚ ਬੜੇ ਐਕਸਪਰਟ ਹੈਗੇ ਜੇ। ਨਾਲੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਪ੍ਰੈਟੀ ਦਾ ਵਿਆਹ ਕਰਾਉਂਦੇ ਪਏ ਸੀ ਨਾ?
ਬਿਲਕੁਲ, ਮੇਰਾ ਸਹੁਰਾ ਕਰਵਾਉਂਦਾ ਪਿਆ ਸੀ।
ਕੱਟ, ਪ੍ਰੈਟੀ ਦਾ ਰਿਸ਼ਤਾ।
ਦੀਦੀ, ਸਕੂਟਰ ਆ ਗਿਆ। ਇੱਕ ਸਕਿੰਟ ਬਸ।
ਰੁਕਣਾ ਬੰਦਾ ਮਿੰਟ ਬਾਅਦ।
ਹੋਰ।
ਚਲੋ ਚਲੋ, ਠਹਿਰੋ।
ਲਓ ਜੀ, ਅਸੀਂ ਆਪਣੀ ਵੱਡੀ ਦੀਦੀ ਨਾਲ ਬਾਜ਼ਾਰ ਘੁੰਮਣ ਫਿਰਨ ਆਏ ਆ।
ਹਾਂ, ਤੇ ਕੈਮਰਾ ਨਾਲ ਹੀ, ਕੈਮਰਾ ਨਾਲ ਹੀ।
ਪਰ ਆਏ ਪਰ ਨਹੀਂ, ਅਸੀਂ ਆਏ ਅੱਜ ਪੈਦਲ ਹੀ ਆ। ਮੈਂ ਦੀਦੀ ਨੂੰ ਕਿਹਾ ਅੱਜ ਪੈਦਲ ਯਾਤਰਾ ਕਰਨੀ ਹੈ, ਠੀਕ ਹੈ ਨਾ ਦੀਦੀ?
ਹਾਂ,
ਵਧੀਆ ਲੱਗਦਾ।
ਇਸ ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ ਚਾਲ ਜੀ? ਚਲੋ ਵਧੀਆ।
ਇੱਕ ਤੇ ਮੇਰੇ ਦੀਦੀ ਨੂੰ ਨਾ ਮਿਲਣ ਵਾਲੇ ਬੜੇ ਆ, ਕਦੀ ਸਤਿ ਸ੍ਰੀ ਅਕਾਲ, ਕਦੀ ਕੁਛ, ਤੇ ਜਿਹਦੇ ਨਾਲ ਆਏ ਆ ਉਹ ਮੂੰਹ ਚੁੱਕ ਕੇ ਐ ਐ ਕਰੀ ਜਾਂਦੀ ਵੀ ਆਪਣੀ ਦੀਦੀ ਨਾਲ।
ਅਸਲ 'ਚ ਆਪਾਂ ਨਾ ਗਏ ਸੀ ਪੁਸ਼ਪਿੰਦਰ ਭੈਣ ਜੀ ਘਰ ਸੀਨ ਬਣਾਉਣ, ਤੇ ਚੰਡਾਲ ਨੂੰ ਤਾਂ ਥੋੜਾ ਜਿਹਾ ਸੀਨ ਰਹਿੰਦਾ ਸੀ, ਤੇ ਆਪਾਂ ਕਿਹਾ ਚਲੋ ਲੈ ਆਈਏ। ਪੁਸ਼ਪਿੰਦਰ ਭੈਣ ਜੀ ਕਹਿੰਦੇ ਸਾਡੇ ਘਰ ਲੈ ਲਿਓ ਸੀਨ।
ਹਾਂ,
ਉਧਰੋਂ ਆ ਕੇ ਨਾਲ ਖਾ ਲਏ ਸਪਰਿੰਗ ਰੋਲ, ਤੇ ਫਿਰ ਹੁਣ ਕੀ ਕੀਤਾ ਆਪਾਂ ਕਿਹਾ ਵੀ ਵਾਕ ਥੋੜੀ ਜਿਹੀ ਕਰਨੀ ਚਾਹੀਦੀ ਹੈ।
ਬਿਲਕੁਲ ਵੀ ਤਲਿਆ ਤੁਲਿਆ ਖਾ ਕੇ ਆਏ ਆ ਨਾ, ਤੇ ਹੁਣ ਸਾਡੀ ਨੂੰਹਾਂ ਰਾਣੀਆਂ ਨੇ ਪਤਾ ਨਹੀਂ ਅੱਗੋਂ ਨੂੰ ਕੀ ਬਣਾਇਆ ਹੋਣਾ ਕੀ ਨਹੀਂ।
ਨਹੀਂ, ਅੱਜ ਆਪਾਂ ਬਣਾਏ ਜੇ ਆਲੂ, ਸਬਜ਼ੀਆਂ ਕੋਈ ਲੱਭਦੀਆਂ ਨਹੀਂ ਪਈਆਂ। ਤੇ ਚਲੋ ਵੇਖਿਓ ਜੀ, ਹੋਰ ਸੁਣਾਓ?
ਠੀਕ ਹੈ ਜੀ।
ਖੁਸ਼ ਰਵੋ, ਆਬਾਦ ਰਵੋ, ਕਿਸੇ ਦੀਆਂ ਫਾਲਤੂ ਗੱਲਾਂ ਤੇ ਯਕੀਨ ਨਾ ਕਰੋ, ਆਪਣੇ ਕੰਨੀ ਸੁਣੋ, ਕੰਨੀ ਅੱਖੀ ਵੇਖੋ। ਤੇ ਪਰ ਆਪਾਂ ਤਾਂ ਸਟੋਰੀ ਵਿੱਚ ਇਹ ਵੀ ਕਹਿ ਕੇ ਆਏ ਆ ਕਿ ਕਈ ਵਾਰੀ ਕੰਨੀ ਸੁਣਿਆ ਅੱਖੀ ਵੇਖਿਆ ਵੀ ਗਲਤ ਹੋ ਜਾਂਦਾ।
ਕੰਨੀ ਸੁਣੋ। ਕੀ ਗਲਤ ਹੋ ਜਾਂਦਾ।
ਚਲੋ ਜੀ, ਯਾਨੀ ਕਿ ਕਿਸੇ ਪਾਸੇ ਕੋਈ ਟਿਕਾਅ ਨਹੀਂ ਹੈਗਾ ਜੀ।
ਬਿਲਕੁਲ ਜੀ, ਬਿਲਕੁਲ।
ਚਲੋ ਠੀਕ ਹੈ ਜੀ, thank you so ਮੱਚ ਜੀ, thank you so much.